ਬਹੁਤ ਵਰਗ ਨੂੰ ਕੱਲ੍ਹ ਆਸ ਸੀ, ਇੰਡਸਟਰੀਸ ਨੂੰ ਆਸ ਸੀ, ਪੰਜਾਬ ਦੇ, ਹਰਿਆਣਾ, ਹਿਮਾਚਲ, ਸਾਰੇ ਪੂਰੇ ਦੇਸ਼ ਦੀ ਗੱਲ ਕਰੀਏ, ਪਰ ਪੰਜਾਬ ਬਹੁਤ ਜ਼ਿਆਦਾ ਇੱਥੋਂ ਨਿਰਾਸ਼ਾ ਆਪਦੇ ਆਪ 'ਚ ਪ੍ਰਗਟਾ ਰਿਹਾ ਜੀ।
ਪੰਜਾਬ ਨਾਲ ਕਰੇਗੀ? ਬਿਲਕੁਲ ਹੀ ਨਹੀਂ ਕਰੇਗੀ, ਕਿਉਂਕਿ ਪੰਜਾਬ ਦੇ ਨਾਲ ਕਦੇ ਵੀ ਇਹ ਇਨਸਾਫ ਕਰਨ ਨੂੰ ਤਿਆਰ ਨਹੀਂ ਹੈ। ਦੋ ਸੂਬਿਆਂ ਨੂੰ ਦੇ ਦਿਓ, ਬਾਕੀਆਂ ਨੂੰ ਸਭ ਨੂੰ ਹੀ ਛੱਡ ਦਿਓ। ਤੁਸੀਂ ਬਾਕੀਆਂ ਨੂੰ ਵੀ ਤਾਂ ਕੁਛ ਦੇ ਦਿਓ। ਵੰਡਣ ਵੇਲੇ ਤੁਹਾਨੂੰ ਕੋਈ ਇਹਦਾ ਮਤਲਬ ਇਹ ਹੈ ਵੀ ਜਿਹਦੇ ਤੋਂ ਤੁਹਾਨੂੰ ਡਰ ਪੈ ਗਿਆ ਵੀ ਇਹ ਸਾਡੇ ਨਾਲ ਟੁੱਟ ਨਾ ਜਾਵੇ, ਉਹਨੂੰ ਦੇ ਦਿਓ। ਉਹਦੇ ਕੋਲ ਬਣਾਉਂਦੇ ਜਾਂਦੇ ਹੋ ਕਿਵੇਂ? GST ਤੁਹਾਡੇ ਕੋਲ ਹੈ, ਅੱਗੇ ਵੈਟ ਸੀਗਾ ਸਾਡੇ ਕੋਲ, ਉਹ GST ਚਲੇ ਗਏ, ਇਕੱਲਾ ਹੁਣ ਪੈਟਰੋਲ ਡੀਜ਼ਲ 'ਤੇ ਰਹਿ ਗਿਆ, ਜਾਂ ਮਾੜਾ ਮੋਟਾ ਜਿਹੜਾ ਵਹੀਕਲ ਟੈਕਸ ਆ ਉਹ ਸਾਡੇ ਕੋਲ ਰਹਿ ਗਿਆ, ਜਾਂ ਐਕਸਾਈਜ਼ ਦਾ ਰਹਿ ਗਿਆ। ਨਾ ਤੁਸੀਂ ਸਾਡਾ RDF ਦੇ ਰਹੇ ਹੋ, ਨਾ ਤੁਸੀਂ ਸਾਡਾ NHM ਦਾ ਪੈਸਾ ਦੇ ਰਹੇ ਹੋ, ਨਾ ਤੁਸੀਂ NUM ਦਾ, ਨੈਸ਼ਨਲ ਅਰਬਨ ਮਿਸ਼ਨ ਦਾ, ਨਾ ਤੁਸੀਂ ਨੈਸ਼ਨਲ ਹੈਲਥ ਮਿਸ਼ਨ ਦਾ, ਨਾ ਤੁਸੀਂ ਸਰਵ ਸਿੱਖਿਆ ਅਭਿਆਨ ਦਾ, ਨਾ ਤੁਸੀਂ ਮਾਧਿਅਮਿਕ ਸਿੱਖਿਆ ਅਭਿਆਨ ਦਾ, ਨਾ ਤੁਸੀਂ ਉੱਚ ਸਿੱਖਿਆ ਅਭਿਆਨ ਦਾ। ਇਕੱਲਾ ਪੰਜਾਬ ਦੀ ਗੱਲ ਨਾ ਕਰੀਏ, ਜੇ ਇਸ ਤੋਂ ਅੱਗੇ ਟੱਪੀਏ ਤਾਂ ਬਾਕੀ ਸੂਬਿਆਂ ਨੂੰ ਵੀ ਕੁਛ ਨਹੀਂ ਦਿੱਤਾ। ਇਸ ਤੋਂ ਵੀ ਅੱਗੇ ਟੱਪੀਏ, ਲੋਕਾਂ ਨੂੰ ਰਾਹਤ ਦੇਣ ਦੀ ਬਜਾਏ ਲੋਕਾਂ 'ਤੇ ਟੈਕਸ ਦਾ ਬਰਡਨ ਵਧਾਤਾ। ਕਹਿੰਦੇ ਜੀ ਅਸੀਂ ਨਾ ਐਕਸਾਈਜ਼ ਡਿਊਟੀ 'ਚ ਸ਼ੁਲਕ ਛੋਟ ਦੇਤੀ, ਇੰਪੋਰਟ 'ਚ ਛੋਟ ਦੇਤੀ। ਉਹ ਇੰਪੋਰਟ ਛੋਟ ਕਿਹਨੂੰ ਦਿੱਤੀ ਹੈ? ਚੀਨ ਨੂੰ। ਕਿੱਥੇ ਦਿੱਤੀ ਹੈ? ਕਹਿੰਦੇ ਜੀ ਆਹ ਜਿਹੜੇ ਮੋਬਾਈਲ ਨੇ, ਊਂ ਤਾਂ ਕਹੀਂ ਰੋਜ਼ ਚੀਨ ਨਾਲ ਪੰਗਾ ਲਈ ਜਾਂਦੇ ਨੇ, ਜਿਹੜੇ ਮੋਬਾਈਲ ਨੇ ਉਹ ਸਸਤੇ ਕਰਤੇ ਕਿਉਂਕਿ ਉਹ 'ਤੇ ਡਿਊਟੀ ਹਟਾਤੀ, ਹੁਣ ਮੋਬਾਈਲ ਤਾਂ ਚੀਨ 'ਚੋਂ ਹੀ ਆ ਰਹੇ ਨੇ।
ਕਿਸਾਨਾਂ ਤੇ ਅਤੇ ਪੰਜਾਬ ਦਾ ਜਿਹੜਾ ਇਹ ਸਿਸਟਮ ਹੈਗਾ, ਇਹਨੂੰ ਤਾਂ ਹੁਣ ਵੱਡਾ ਲੋਸ ਹੈਗਾ। ਇੱਕ ਪਾਸੇ MSP ਕਿਸਾਨ ਮੰਗ ਰਹੇ ਨੇ, ਦੂਸਰੇ ਪਾਸੇ ਤੁਸੀਂ ਫਸਲ ਤਬਦੀਲੀਕਰਨ ਕਰ ਰਹੇ ਹੋ, ਰੇਟ ਕਿੱਥੇ ਮਿਲੇਗਾ ਕਿਸਾਨਾਂ ਨੂੰ?
ਕਿਸਾਨਾਂ ਦੀ ਆਮਦਨ ਦੇਖੋ ਕਿੰਨੀ ਵੱਧ ਜਾਣੀ ਹੈ, ਅਸੀਂ MSP ਇੰਨੀ ਵਧਾਤੀ, ਆਹ ਕਰਤਾ, ਆਹ ਕਰਤਾ। MSP ਹਰ ਸਾਲ ਕੋਈ ਨਵੀਂ ਹੈ? MSP ਤਾਂ ਹਰ ਸਾਲ ਹੀ ਅਨਾਉਂਸ ਹੋਣੀ ਹੈ। ਸਵਾਲ ਇਹ ਹੈ ਕਿ ਕੀ ਤੁਸੀਂ MSP 'ਤੇ ਖਰੀਦਦੇ ਹੋ? ਸੋ ਸਬਸਿਡੀ ਘਟਾਤੀ, ਉਹ ਘਟਾਈ ਇਸ ਕਰਕੇ ਹੈ, ਜੇ ਮੈਂ ਪਹਿਲਾਂ ਹੀ ਗੱਲ ਕਹੀ ਹੈ, ਦੁਬਾਰਾ ਰਿਪੀਟ ਕਰਦਾ, ਕਿਉਂਕਿ ਇੱਥੇ ਕਾਰਪੋਰੇਟ ਖੇਤੀ ਕਰਾਉਣੀ ਹੈ। ਦੇ ਨਾਲ ਧੱਕਾ ਤੁਸੀਂ 50 ਕਿਲੋਮੀਟਰ ਲਾ ਲਿਆ, ਫਿਰ ਰੋਜ਼ ਇੱਥੇ ਆ ਕਿਵੇਂ ਜਾਂਦੇ ਨੇ ਡਰੋਨ ਜਾਂ ਹੋਰ ਨਸ਼ਾ ਕਿਵੇਂ ਆ ਰਿਹਾ? ਬਜਟ ਦੇ ਨਾਲ ਇਹਦਾ ਸੰਬੰਧ ਹੈ, ਕਿਉਂਕਿ ਆਪਾਂ ਬਜਟ ਦੀ ਗੱਲ ਕਰ ਰਹੇ ਹਾਂ। ਬਜਟ ਨਾਲ ਸੰਬੰਧ ਇਹ ਸੀ ਕਿ ਭਾਵੇਂ ਅਸੀਂ 50 ਕਿਲੋਮੀਟਰ ਤੱਕ ਕਰ ਲਈ, ਇਹਦੇ ਬਾਵਜੂਦ ਇੱਥੇ ਸਮੱਸਿਆਵਾਂ ਬਹੁਤ ਨੇ। ਇੱਥੇ ਗੁੰਡੇ ਬਦਮਾਸ਼ ਆ ਰਹੇ ਨੇ, ਇੱਥੇ ਸਮਗਲਰ ਆ ਰਹੇ ਨੇ, ਇੱਥੇ ਐਂਟੀ ਨੈਸ਼ਨਲ ਐਲੀਮੈਂਟ ਆ ਰਹੇ ਨੇ, ਇੱਥੇ ਨਸ਼ਾ ਆ ਰਿਹਾ, ਇੱਥੋਂ ਦੀ ਤਸਕਰੀ ਹੋ ਰਹੀ ਹੈ। ਇਹ ਸਾਰੇ ਨੂੰ ਰੋਕਣ ਵਾਸਤੇ ਪੈਸਾ ਚਾਹੀਦਾ, ਸੂਬੇ ਨੂੰ ਵੀ ਪੈਸਾ ਚਾਹੀਦਾ। ਸੂਬੇ ਦੇ ਹਾਲਤ ਮਾੜੇ ਹੋ ਜਾਂਦੇ ਨੇ ਤੇ ਇਸ ਕਰਕੇ ਇਹਨੂੰ ਪੈਸਾ ਦਿਓ। ਉਹ ਪੈਸਾ ਦਿੱਤਾ ਨਹੀਂ। 30,000 ਕਰੋੜ ਚੋਂ 6.75 ਕਰੋੜ ਰੁਪਇਆ ਕਰਜ਼ੇ ਰਾਹੀਂ ਪੂਰਾ ਕਰਨਾ, ਜਿਹਦਾ 35% ਪੈਸਾ ਬਜਟ ਦਾ ਕਰਜ਼ੇ ਰਾਹੀਂ ਪੂਰਾ ਹੋਵੇ, ਉਹ ਕਿਵੇਂ ਕੰਮ ਕਰੇਗਾ?
ਸਵਾਗਤ ਹੈ, ਤੁਸੀਂ ਦੇਖ ਰਹੇ ਹੋ Daily Post Punjabi. ਕੱਲ ਬਜਟ ਪੇਸ਼ ਕੀਤਾ ਗਿਆ ਤਾਂ ਜਿਸ ਤੋਂ ਬਾਅਦ ਵਿਰੋਧੀ ਅਤੇ ਕਈ ਵਰਗ ਨਾਰਾਜ਼ ਹੋਏ, ਜਿੱਥੋਂ ਕਈ ਲੋਕਾਂ ਨੂੰ ਉਮੀਦਾਂ ਸੀ ਕਿ ਜਿਹੜਾ ਇਹ ਬਜਟ ਹੈਗਾ ਇਹ ਆਮ ਲੋਕਾਂ ਵਾਸਤੇ ਵੀ ਹੋਏਗਾ, ਇਸ ਦਾ ਜਿਹੜਾ ਫਾਇਦਾ ਇੰਡਸਟਰੀ ਨੂੰ ਬਹੁਤ ਵੱਡਾ ਫਾਇਦਾ ਹੋਏਗਾ, ਪੰਜਾਬ ਨੂੰ ਆਸ ਸੀ, ਕਿਸਾਨਾਂ ਨੂੰ ਆਸ ਸੀ। ਪਰ ਤੁਹਾਨੂੰ ਅਸੀਂ ਬਰੀਕੀਆਂ ਬਾਰੇ ਅਸੀਂ ਜਾਣੂ ਕਰਵਾਉਂਦੇ ਹਾਂ, ਕਿਉਂਕਿ ਇਸ ਬਜਟ ਬਾਰੇ ਜੋ ਗੱਲਾਂ ਹੁੰਦੀਆਂ ਨੇ ਉਹ ਅਸੀਂ ਆਮ ਇਹਨਾਂ ਚੀਜ਼ਾਂ ਬਾਰੇ ਨਹੀਂ ਕਈ ਵਾਰੀ ਜਾਣ ਪਾਉਂਦੇ। ਤਾਂ ਸਾਡੇ ਨਾਲ ਅੱਜ ਇਸ ਅਹਿਮ ਵਿਸ਼ੇ ਤੇ ਗੱਲਬਾਤ ਤੁਹਾਨੂੰ ਬਰੀਕੀ 'ਚ ਸਮਝਾਉਣਗੇ ਜਿਹੜਾ ਬਜਟ ਹੈਗਾ ਇਸ ਦੇ ਵਿੱਚ ਕੀ ਕੁਛ ਹੈਗਾ, ਆਮ ਲੋਕਾਂ ਲਈ ਕੀ ਹੈਗਾ ਤੇ ਜਿਹੜੇ ਦੇਸ਼ ਦੇ ਲਈ ਜਾਂ ਕਿਸਾਨਾਂ ਲਈ ਇਸ ਬਜਟ ਵਿੱਚ ਕੀ ਹੈਗਾ। ਸਾਡੇ ਨਾਲ ਡਾਕਟਰ PYARE LAL GARG ਜੀ ਹੈਗੇ ਨੇ। ਗਰਗ ਸਾਹਿਬ, ਸਵਾਗਤ ਹੈ Daily Post Punjabi ਦੇ।
ਸ਼ੁਕਰੀਆ ਜੀ ਬਹੁਤ ਬਹੁਤ।
ਬਹੁਤ ਵਰਗ ਨੂੰ ਕੱਲ੍ਹ ਆਸ ਸੀ, ਇੰਡਸਟਰੀਜ਼ ਨੂੰ ਆਸ ਸੀ, ਪੰਜਾਬ ਦੇ, ਹਰਿਆਣਾ, ਹਿਮਾਚਲ, ਅਸੀਂ ਸਾਰੇ ਪੂਰੇ ਦੇਸ਼ ਦੀ ਗੱਲ ਕਰੀਏ, ਪਰ ਪੰਜਾਬ ਬਹੁਤ ਜ਼ਿਆਦਾ ਇੱਥੋਂ ਨਿਰਾਸ਼ਾ ਆਪਦੇ ਆਪ 'ਚ ਪ੍ਰਗਟਾ ਰਿਹਾ ਜੀ।
ਬਿਲਕੁਲ ਠੀਕ ਕਿਹਾ ਤੁਸੀਂ। ਇੱਕ ਮੈਂ ਪੰਜਾਬੀ ਦੀ ਇੱਕ ਅਖਾਣ ਤੋਂ ਸ਼ੁਰੂ ਕਰਦਾ। ਪੰਜਾਬੀ 'ਚ ਅਸੀਂ ਕਹਿੰਦੇ ਝੋਟਿਆਂ ਦੇ ਘਰੋਂ ਲੱਸੀ ਭਰਨੀ। ਇਹ ਤੋਂ ਤੁਸੀਂ ਉਮੀਦ ਕਰੋ ਵੀ ਇਹ ਸੂਬੇ ਨਾਲ ਬਰਾਬਰ ਦਾ ਵਰਤਾਓ ਕਰੂਗੀ, ਇਹ ਆਪਣੇ ਆਪ 'ਚ ਖਾਮ ਖਿਆਲੀ ਹੈ। ਇਹ ਐਵੇਂ ਹੀ ਹੁੰਦਾ ਵੀ ਨਹੀਂ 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 ਜੀ, ਫਿਰ ਵੀ ਉਹੀ ਵੀ ਸੋਚੀ ਜਾਓ, ਨਹੀਂ ਜੀ ਕੁਛ ਨਾ ਕੁਛ ਤਾਂ ਹੋਵੇਗਾ। ਨਹੀਂ ਕਰੇਗੀ ਇਹ। ਪੰਜਾਬ ਨਾਲ ਕਰੇਗੀ? ਬਿਲਕੁਲ ਹੀ ਨਹੀਂ ਕਰੇਗੀ, ਕਿਉਂਕਿ ਪੰਜਾਬ ਦੇ ਨਾਲ ਕਦੇ ਵੀ ਇਹ ਇਨਸਾਫ ਕਰਨ ਨੂੰ ਤਿਆਰ ਨਹੀਂ ਹੈ ਕੇਂਦਰ। ਉਹਦਾ ਕਾਰਨ ਇਹ ਹੈ ਕਿ ਪੰਜਾਬ ਤਾਂ ਇਹਦੇ ਅੱਖ 'ਚ ਰੜਕਦਾ, ਤਾਂ ਹੀ ਤਾਂ ਜਾ ਕੇ ਇੱਥੋਂ ਦੇ ਜਿਹੜੇ ਕਾਰੋਬਾਰੀ ਨੇ, ਆੜ੍ਹਤੀਏ ਨੇ, ਉਹ ਖਤਮ ਹੋਣਗੇ। ਆੜ੍ਹਤੀਏ ਖਤਮ ਹੋਣਗੇ ਤਾਂ ਹੀ ਤਾਂ ਸਾਈਲੋ ਚੱਲਣਗੇ। ਸਾਈਲੋ ਦੇ ਵਿੱਚ ਉਹ ਆੜ੍ਹਤੀਆ ਜਾ ਕੇ ਮੈਨੇਜਰ ਬਣੇਗਾ। ਦੁਕਾਨਾਂ ਖਤਮ ਹੋਣਗੀਆਂ ਤਾਂ ਹੀ ਤਾਂ ਮਾਲ ਚੱਲਣਗੇ, ਅਲੰਟੇ ਮਾਲ ਵਰਗੇ, ਉੱਥੇ ਜਾ ਕੇ ਮੈਨੇਜਰ ਬਣਨਗੇ। ਜੇ ਲੋਕਾਂ ਦੀ ਇੰਡਸਟਰੀ, ਜਿਹੜੀ ਛੋਟੀ ਇੰਡਸਟਰੀ ਹੈ, ਦਰਮਿਆਨੀ ਇੰਡਸਟਰੀ, ਉਹ ਖਤਮ ਹੋਏਗੀ ਤਾਂ ਹੀ ਤਾਂ ਕਾਰਪੋਰੇਟ ਦੀ ਇੰਡਸਟਰੀ ਚੱਲੇਗੀ। ਸੋ ਇਸ ਕਰਕੇ ਸਾਰੇ ਦਾ ਸਾਰਾ ਜਿਹੜਾ ਹੈਗਾ ਇਹ ਇਸ ਗੱਲਬਾਤ ਦੇ ਪਾਸੇ ਨੂੰ ਆਇਆ ਕਿ ਤੁਸੀਂ ਇੱਥੇ ਕਾਰਪੋਰੇਟਾਈਜੇਸ਼ਨ ਕਰਨੀ ਹੈ ਪੰਜਾਬ ਦੀ। ਪੰਜਾਬ ਨਾਲ ਤਾਂ ਇਹ ਫੈਸਲਾ ਹੋਣਾ ਹੀ ਨਹੀਂ ਸੀ, ਪੰਜਾਬ ਦੇ ਉੱਤੇ ਤਾਂ ਹਮਲਾ ਵੱਡਾ ਸੀ, ਉਹ ਚੱਲ ਰਿਹਾ। ਹੁਣ ਦੂਜਾ ਪਾਸਾ ਇਹ ਹੈ ਵੀ ਚਲੋ ਪੰਜਾਬ ਨਾਲ ਤਾਂ ਵਿਤਕਰਾ ਕਰਦੇ ਸੀਗੇ, ਉਹ ਦੋ ਸੂਬਿਆਂ ਨੂੰ ਦੇ ਦਿਓ, ਬਾਕੀਆਂ ਨੂੰ ਸਭ ਨੂੰ ਹੀ ਛੱਡ ਦਿਓ। ਤੁਸੀਂ ਬਾਕੀਆਂ ਨੂੰ ਵੀ ਤਾਂ ਕੁਛ ਦੇ ਦਿਓ ਵੰਡਣ ਵੇਲੇ ਤੁਹਾਨੂੰ ਕੋਈ। ਇਹਦਾ ਮਤਲਬ ਇਹ ਹੈ ਵੀ ਜਿਹਦੇ ਤੋਂ ਤੁਹਾਨੂੰ ਡਰ ਪੈ ਗਿਆ ਵੀ ਇਹ ਸਾਡੇ ਨਾਲ ਟੁੱਟ ਨਾ ਜਾਵੇ, ਉਹਨੂੰ ਦੇ ਦਿਓ। 15,000 ਕਰੋੜ ਰੁਪਈਆ ਤੁਸੀਂ ਦਿੱਤਾ ਹੈ ਵੀ ਤੁਸੀਂ ਆਪਦੀ ਰਾਜਧਾਨੀ ਬਣਾ ਲਓਗੇ ਆਂਧਰਾ ਨੂੰ, ਅਤੇ ਆਂਧਰਾ ਨੂੰ ਦਿੰਦੇ ਹੋ, ਤੁਸੀਂ ਹਰਿਆਣੇ ਨੂੰ ਦੇ ਦਿਓ ਤਾਂ ਕਿ ਸਾਡੀ ਰਾਜਧਾਨੀ ਛੱਡਣ, ਸਾਨੂੰ ਸਾਡਾ ਚੰਡੀਗੜ੍ਹ ਮਿਲ ਜੇ, ਉਹ ਆਪਦੀ ਰਾਜਧਾਨੀ ਬਣਾ ਲੈਣ। ਤੁਸੀਂ ਕਿਉਂ ਨਹੀਂ ਪੈਸੇ ਦਿੰਦੇ? ਔਰ ਇਹਨੂੰ ਤਾਂ ਹੁਣ ਤਾਂ ਇੰਨਾ ਸਾਲ ਹੋ ਗਏ ਨੇ, ਹੁਣ ਤਾਂ 60 ਸਾਲ ਹੋ ਗਏ ਨੇ, ਅਤੇ 60 ਸਾਲਾਂ 'ਚ ਤੁਸੀਂ ਰਾਜਧਾਨੀ ਨਹੀਂ ਬਣਨ ਦੇ ਰਹੇ, ਫਿਰ ਤੁਸੀਂ ਕਰੋਗੇ ਕੀ? ਸੋ ਇਸ ਕਰਕੇ ਮੈਨੂੰ ਇਹ ਲੱਗਦਾ ਹੈ ਵੀ ਕਿਤੇ ਨਾ ਕਿਤੇ ਜਿਹੜਾ ਤੁਸੀਂ ਸਮਝੋ ਪੰਜਾਬ ਦੇ ਨਾਲ ਜਾਂ ਉਸ ਨਾਲ ਕਰਨਾ ਸੀ, ਉਹ ਤਾਂ ਧੱਕਾ ਹੋਣਾ ਹੀ ਹੋਣਾ। ਅੱਗੇ ਡੈਵੋਲੂਸ਼ਨ ਆਫ ਫੰਡਸ ਦੇ ਵਿੱਚ ਜਦ ਤੁਸੀਂ ਕਹਿੰਦੇ ਹੋ ਅਸੀਂ ਪੈਸਾ ਦੇਣਾ ਜੀ, ਪੈਸਾ ਸਟੇਟਾਂ ਨੂੰ ਕਿੰਨਾ ਜਾਂਦੇ ਸੀ, GST ਦੀ ਵਰਤੋਂ ਦੇ ਉੱਤੇ GST council 'ਚ ਕੋਈ ਫੈਸਲੇ ਨਹੀਂ, ਇੱਥੇ ਕੋਈ ਨਹੀਂ ਬਜਟ ਦਿਖਾਇਆ ਵੀ ਅਸੀਂ ਕਿਵੇਂ ਕਰਾਂਗੇ। ਤੁਸੀਂ ਜਿਹੜੇ ਸੈਂਟਰਲੀ ਸਪੋਂਸਰਡ ਸਕੀਮਾਂ ਨੇ, ਤੁਹਾਡੇ ਕੋਲ ਤਰੀਕੇ ਕੀ ਨੇ ਪੈਸਾ ਦੇਣ ਦੇ ਸਰਕਾਰਾਂ ਨੂੰ?
ਤਰੀਕਾ ਇਹ ਹੈ ਵੀ ਇੱਕ ਪਾਸੇ ਰੈਵਨਿਊ ਇਕੱਠਾ ਕਰਨਾ, ਰੈਵਨਿਊ ਦੇ ਸਾਰੇ ਸਰੋਤ ਤੁਸੀਂ ਆਪਦੇ ਕੋਲ ਬਣਾਉਂਦੇ ਜਾਂਦੇ ਹੋ। ਕਿਵੇਂ? GST ਤੁਹਾਡੇ ਕੋਲ ਹੈ, ਅੱਗੇ ਵੈਟ ਸੀਗਾ ਸਾਡੇ ਕੋਲ, ਉਹ GST 'ਚ ਰਹਿ ਗਏ, ਇਕੱਲਾ ਹੁਣ ਪੈਟਰੋਲ ਡੀਜ਼ਲ 'ਤੇ ਰਹਿ ਗਿਆ, ਜਾਂ ਮਾੜਾ ਮੋਟਾ ਜਿਹੜਾ ਵਹੀਕਲ ਟੈਕਸ ਆ ਉਹ ਸਾਡੇ ਕੋਲ ਰਹਿ ਗਿਆ, ਜਾਂ ਐਕਸਾਈਜ਼ ਦਾ ਰਹਿ ਗਿਆ। ਉਹਦੇ ਤੁਸੀਂ ਅੱਜ ਜਿਵੇਂ ਚੰਡੀਗੜ੍ਹ ਦਿੱਲੀ ਦੀ ਸਰਕਾਰ ਫਸਾ ਰੱਖੀ ਹੈ ਕਿ ਤੁਸੀਂ ਤਾਂ ਜੀ ਇਹ ਐਕਸਾਈਜ਼ ਕਰੀ ਹੋਈ ਗਲਤ ਹੈ, ਉਹ ਵੀ ਤੁਸੀਂ ਖਰਾਬ ਕਰੀ ਜਾਂਦੇ ਹੋ। ਦੂਜਾ ਜਿਹੜਾ ਸਾਡੇ ਕੋਲ ਸੀਗਾ ਰੋਡ ਟੈਕਸ, ਉਹ ਵੀ ਤੁਸੀਂ NHA ਬਣਾ ਲਿਆ ਜੀ, ਫਲਾਣਾ ਬਣਾ ਲਿਆ ਜੀ, ਉਹਦੇ ਰਾਹੀਂ ਸਾਰਾ ਤੁਸੀਂ ਸਾਡਾ ਲੈ ਗਏ। ਹੁਣ ਜਿਹੜਾ ਅਸੀਂ ਆਹ RC ਵਗੈਰਾ ਹੋਰ ਟਰਾਂਸਪੋਰਟ ਦੇ ਉੱਤੇ ਦਿੰਦੇ ਸੀ, ਉਹ ਵੀ ਤੁਸੀਂ ਆਪਦਾ transport act, surface transport act ਬਣਾ ਕੇ ਹੁਣ ਜਿਹੜਾ ਸ਼ਾਇਦ ਤੁਹਾਨੂੰ ਪਤਾ ਹੋਊਗਾ ਵੀ ਜਿਹੜੀ ਹੁਣ RC ਬਣਾਉਂਦਾ ਹੈ, ਜਿਹੜਾ ਹੁਣ ਲਾਇਸੈਂਸ ਰੀਨਿਊ ਕਰਦਾ ਹੈ, ਉਹ ਭਾਰਤ ਸਰਕਾਰ ਕਰਦੀ ਹੈ। ਰੈਵਨਿਊ ਜਨਰੇਸ਼ਨ ਜਿਹੜਾ ਸਾਡੇ ਮਾਲੀ ਮਾਲੀਆ ਇਕੱਠਾ ਹੋਣਾ ਸੀ, ਉਹਦੇ ਸਾਧਨ ਖੋਹਲੇ। ਮੁੜ ਕੇ ਤੁਸੀਂ ਜਿਹੜਾ ਪੈਸਾ ਸਾਡਾ ਪੈਸਾ ਗਿਆ ਨਾ, ਸਾਡਾ ਹਿੱਸਾ ਤੁਸੀਂ ਲੈ ਲਿਆ, ਫਿਰ ਸਾਨੂੰ ਦਿਓ, ਉਹ ਦੇ ਨਹੀਂ ਰਹੇ। ਨਾ ਤੁਸੀਂ ਸਾਡਾ RDF ਦੇ ਰਹੇ ਹੋ, ਨਾ ਤੁਸੀਂ ਸਾਡਾ NHM ਦਾ ਪੈਸਾ ਦੇ ਰਹੇ ਹੋ, ਨਾ ਤੁਸੀਂ NUM ਦਾ, ਨੈਸ਼ਨਲ ਅਰਬਨ ਮਿਸ਼ਨ ਦਾ, ਨਾ ਤੁਸੀਂ ਨੈਸ਼ਨਲ ਹੈਲਥ ਮਿਸ਼ਨ ਦਾ, ਨਾ ਤੁਸੀਂ ਸਰਵ ਸਿੱਖਿਆ ਅਭਿਆਨ ਦਾ, ਨਾ ਤੁਸੀਂ ਮਾਧਿਅਮਿਕ ਸਿੱਖਿਆ ਅਭਿਆਨ ਦਾ, ਨਾ ਤੁਸੀਂ ਉੱਚ ਸਿੱਖਿਆ ਅਭਿਆਨ ਦਾ, ਨਾ ਤੁਸੀਂ ਸਾਡਾ ਇਸ ਦਾ ਹੈਲਥ ਸਿਸਟਮ ਦਾ, ਤੁਸੀਂ ਕੋਈ ਪੈਸਾ ਨਹੀਂ ਦੇਣ ਨੂੰ ਤਿਆਰ। ਅਤੇ ਜੇ ਤੁਸੀਂ ਸਾਡਾ ਰੂਰਲ ਰੋਡਸ ਦਾ ਪੈਸਾ ਜਿਹੜਾ ਸਾਡਾ ਉਹ ਨਹੀਂ ਤੁਸੀਂ ਦੇਣ ਨੂੰ ਤਿਆਰ, ਅਤੇ ਫਿਰ ਭਾਈ ਪੰਜਾਬ ਨੂੰ ਤਾਂ ਤੁਸੀਂ ਥੱਲੇ ਲਾ ਰਹੇ ਹੋ। ਕੀ ਪੰਜਾਬ ਨੂੰ ਸੜਕਾਂ ਨਹੀਂ ਚਾਹੀਦੀਆਂ? ਜੇ ਪੰਜਾਬ ਦਾ ਅਰਥਚਾਰਾ ਥੱਲੇ ਜਾਏਗਾ, ਅਜੇ ਭੁਲੇਖਾ ਇਹਨਾਂ ਨੂੰ, ਮੈਂ ਜਿਹੜੀ ਕਿਉਂਕਿ ਪੰਜਾਬ 'ਤੇ ਗੱਲ ਤਾਂ ਕਰ ਰਿਹਾ, ਪੰਜਾਬ 'ਚ ਇਹਨਾਂ ਨੂੰ ਇੱਕ ਕਈ ਵਾਰ ਹੁੰਦਾ ਬੰਦੇ ਦੀ ਨਾ ਛੋਟੀ ਸੋਚ ਹੈ, ਮੈਨੂੰ ਕਹਿਣ 'ਚ ਕੋਈ ਝਿਜਕ ਨਹੀਂ ਹੈ ਕਿ ਉਹ ਤਕੜਾ ਹੋਵੇ ਨਾ ਉਹਦੀ ਕਦਰ ਕਰੀਦੀ ਹੈ, ਮਤਭੇਦ ਰੱਖੋ ਪਰ ਇਹ ਮੰਨੋ ਵੀ ਹਾਂ ਇਹ ਤਾਕਤ ਤਾਂ ਹੈਗੀ ਹੈ। ਫਿਰ ਜੇ ਉਹਦੇ ਕੋਈ ਮਦਦ ਉਹ ਤੋਂ ਬਿਨਾਂ ਤੁਹਾਨੂੰ ਸਰਦਾ ਨਹੀਂ, ਉਨੀ ਕੁ ਮੰਨੋ ਵੀ ਹਾਂ ਇਹ ਤੋਂ ਬਿਨਾਂ ਸਰਨਾ ਨਹੀਂ ਹੈ, ਐਵੇਂ ਪੰਗਾ ਨਾ ਲਈ ਜਾਈਏ। ਪੰਜਾਬ ਨੇ ਦੇਸ਼ ਦੀ ਫੂਡ ਸਿਕਿਉਰਿਟੀ, ਖੁਰਾਕ ਜਿਹੜੀ ਸਾਡੀ ਸੁਰੱਖਿਆ, ਉਹਦੇ ਸਭ ਤੋਂ ਜ਼ਿਆਦਾ ਭੂਮਿਕਾ ਨਿਭਾਈ ਹੈ, ਅੱਜ ਵੀ ਉਹ ਨਿਭਾ ਰਿਹਾ। ਇਹਨਾਂ ਨੇ ਕੀ ਕਰਿਆ, ਜਿਵੇਂ ਕੋਈ ਜਵਾਕ ਹੁੰਦਾ ਉਹ ਵੀ ਆਪਾਂ ਤਾਂ ਐਂ ਕਰ ਦਾਂਗੇ, ਇਹ ਕਰ ਲਾਂਗੇ, ਹੁਣ ਤਾਂ ਮੱਧ ਪ੍ਰਦੇਸ਼ 'ਚ ਬੜੀ ਕਣਕ ਹੋਣ ਲੱਗ ਗਈ ਜੀ, ਫਲਾਣੀ ਥਾਂ ਬੜੀ ਹੋਣ ਲੱਗ ਗਈ। ਇਹਨਾਂ ਨੇ ਐਂ ਫੈਲਾਤਾ ਵੀ ਇਹਦੀ ਤਾਂ ਸਾਨੂੰ ਪੰਜਾਬ ਹਰਿਆਣੇ ਦੀ ਲੋੜ ਨਹੀਂ ਹੈ। 2 ਸਾਲ ਪਹਿਲਾਂ ਪੰਜਾਬ ਹਰਿਆਣੇ ਦਾ ਜਿਹੜਾ ਅਨਾਜ ਸੀ, ਗਰਮੀ ਜ਼ਿਆਦਾ ਪੈ ਗਈ ਸ਼ੁਰੂ 'ਚ, ਉਹਦੇ ਨਾਲ ਅਨਾਜ ਘੱਟ ਗਿਆ, 25-20% ਸਾਡਾ ਝਾੜ ਘੱਟ ਗਿਆ। ਉਹਦੇ ਨਾਲ ਦੇਸ਼ ਦੇ ਅੰਨ ਦੇ ਭੰਡਾਰ ਅੱਧੇ ਰਹਿ ਗਏ। ਜਿਹੜਾ ਬਾਹਰ ਭੇਜਦੇ ਸੀ ਕਣਕ, ਉਹ ਬੰਦ ਕਰਨੇ ਪਏ। ਫਿਰ ਵਪਾਰੀਆਂ ਨੇ ਰੌਲਾ ਪਾਇਆ ਵੀ ਜਨਾਬ ਜਿਹੜੇ ਸੌਦੇ ਹੋ ਗਏ ਉਹ ਤਾਂ ਸਾਨੂੰ ਕਰ ਦੇਣ ਦਿਓ ਪੂਰੇ, ਉਹ ਤਾਂ ਸਾਡੇ ਪਹਿਲਾਂ ਵਾਅਦੇ ਕਰੇ ਹੋਏ ਨੇ, ਬਾਕੀ ਨਵਾਂ ਨਹੀਂ ਕਰਾਂਗੇ। ਇੱਥੋਂ ਪਤਾ ਲੱਗਦਾ ਵੀ ਸਾਡੇ ਅਨਾਜ ਦੀ ਪੰਜਾਬ ਹਰਿਆਣੇ ਦੀ ਲੋੜ ਹੈ ਕੇਂਦਰ ਨੂੰ, ਪਹਿਲੀ ਗੱਲ। ਉਹਦੇ ਉੱਤੇ ਇਹਨਾਂ ਨੇ ਕੁਛ ਨਹੀਂ ਕਰਿਆ। ਹੁਣ ਦੂਜਾ ਪਾਸਾ ਜਦ ਅਸੀਂ ਦੇਖਦੇ ਹਾਂ, ਇਕੱਲਾ ਪੰਜਾਬ ਦੀ ਗੱਲ ਨਾ ਕਰੀਏ, ਜੇ ਇਸ ਤੋਂ ਅੱਗੇ ਟੱਪੀਏ ਤਾਂ ਬਾਕੀ ਸੂਬਿਆਂ ਨੂੰ ਵੀ ਕੁਛ ਨਹੀਂ ਦਿੱਤਾ। ਇਸ ਤੋਂ ਵੀ ਅੱਗੇ ਟੱਪੀਏ, ਲੋਕਾਂ ਨੂੰ ਰਾਹਤ ਦੇਣ ਦੀ ਬਜਾਏ ਲੋਕਾਂ 'ਤੇ ਟੈਕਸ ਦਾ ਬਰਡਨ ਵਧਾਤਾ। ਹੁਣ ਟੈਕਸ ਦਾ ਬਰਡਨ ਕਿਵੇਂ ਵੱਧਦਾ ਹੈ? ਟੈਕਸ ਦਾ ਬਰਡਨ, ਤੁਸੀਂ ਟੈਕਸ ਕਿਹਤੋਂ ਲੈਣਾ ਹੈ?
ਮੇਰੇ ਮਾਂ ਮੈਨੂੰ ਕਹਿੰਦੀ ਹੁੰਦੀ, ਪੁੱਤਰ ਨਸ਼ਤਰ ਉੱਥੇ ਲਾਈ ਦੀ ਹੈ ਜਿੱਥੇ ਖੂਨ ਹੋਵੇ। ਇਹ ਨਸ਼ਤਰ ਉੱਥੇ ਲਾਉਂਦੇ ਜਿੱਥੇ ਪਾਣੀ ਹੈ, ਖੂਨ ਨਹੀਂ ਹੈਗਾ, ਵੀ ਉਹਦੇ ਚੋਂ ਕੱਢ ਲਓ ਜਿੰਨਾ ਕੁ ਨਿਕਲਦਾ ਪੁਣ ਪੁਣ ਕੇ। ਇਹਨਾਂ ਨੇ ਜਿਹੜਾ ਹੈਗਾ ਕਾਰਪੋਰੇਟ ਟੈਕਸ ਨਹੀਂ ਵਧਾਇਆ, ਇਹਨਾਂ ਨੇ ਵੈਲਥ ਟੈਕਸ ਬਣਾਇਆ ਹੀ ਨਹੀਂ। ਹਾਲਾਂਕਿ ਇੱਥੇ ਜਿਹੜੇ ਘਰਾਂ 'ਚ ਰਹਿੰਦੇ ਨੇ ਲੋਕ, ਕਿਰਾਏ ਵਾਲੇ ਨੂੰ ਵੀ ਉਹ ਦੇਣ, ਕਿਉਂਕਿ ਜਿਹੜਾ ਮਾਲਕ ਮਕਾਨ ਉਹ ਕਹਿੰਦਾ ਜੀ ਜਿਹੜਾ ਪ੍ਰਾਪਰਟੀ ਟੈਕਸ ਹੈ ਤੁਹਾਨੂੰ ਦੇਣਾ ਪਊਗਾ। ਆਹ ਛੋਟੇ ਛੋਟੇ ਮਕਾਨਾਂ 'ਚ ਰਹਿਣ ਵਾਲੇ ਤਾਂ ਪ੍ਰਾਪਰਟੀ ਟੈਕਸ ਦੇ ਰਹੇ ਨੇ, ਉਹਨਾਂ ਕੋਲ ਐਡੀ ਵੱਡੀ ਪ੍ਰਾਪਰਟੀ, ਉਹਦੇ ਉੱਤੇ ਕੋਈ ਜ਼ਿਆਦਾ ਟੈਕਸ ਹੀ ਨਹੀਂ ਲਾਇਆ। ਸੋ ਨਾ ਤਾਂ ਇਹਨਾਂ ਨੇ ਉਹ ਟੈਕਸ ਲਾਇਆ ਵੈਲਥ ਟੈਕਸ, ਨਾ ਇਹਨਾਂ ਨੇ ਕਾਰਪੋਰੇਟ ਟੈਕਸ ਵਧਾਇਆ। ਇਹਨਾਂ ਨੇ ਵਧਾਇਆ ਕਿਹੜਾ? ਇਹਨਾਂ ਵਧਾਤਾ GST। 2.5 lakh crore ਜਿਹੜਾ ਟੈਕਸ ਹੈ ਉਹ GST ਦੇ ਵਿੱਚ ਪਿਛਲੇ ਬਜਟ ਨਾਲੋਂ ਵੱਧ ਇਕੱਠਾ ਕਰਨਾ, ਇਨਕਮ ਟੈਕਸ ਸੌਰੀ, 1,11,000 ਕਰੋੜ ਇਕੱਠਾ ਕਰਨਾ GST 'ਚ, ਯਾਨੀ ਕਿ 3.75 ਲੱਖ ਕਰੋੜ ਦਾ ਵਜਨ GST ਕੌਣ ਦੇ ਰਿਹਾ? ਆਮ ਬੰਦਾ। ਇਨਕਮ ਟੈਕਸ ਕੌਣ ਦੇ ਰਿਹਾ? ਥੋੜ੍ਹਾ ਜਿਹਾ ਆਮ ਤੋਂ ਥੋੜ੍ਹਾ ਜਿਹਾ ਉੱਪਰ ਪੈਸੇ ਵਾਲਾ ਦੇ ਤਾਂ ਉਹੀ ਮਿਡਲ ਕਲਾਸ ਹੀ ਰਹੀ ਹੈ। ਸੋ ਉਹਨਾਂ ਦੇ ਉੱਤੇ 3.75 ਲੱਖ ਕਰੋੜ ਰੁਪਈਆ 10% ਟੋਟਲ ਬਜਟ ਦਾ ਇਕੱਲੇ ਇਹਨਾਂ ਆਮ ਗਰੀਬ ਆਮ ਲੋਕਾਂ ਤੋਂ ਇਕੱਠਾ ਕਰਨਾ, ਜਿਹੜੇ ਆਮ ਲੋਕ ਨਾ ਬੜਾ ਇਹਦੀ ਵੱਡੇ ਵੱਡੇ ਕਰਦੇ ਨੇ। ਸੋ ਇਹ ਪਾਸਾ ਇੱਕ ਸਾਨੂੰ ਦੇਖਣਾ ਪਊਗਾ ਵੀ ਜਿਹਦੇ ਕੋਲ ਪੈਸਾ ਬਹੁਤ ਆ, ਵਾਫਰ ਪਿਆ, ਉਹ ਤੋਂ ਟੈਕਸ ਨਹੀਂ ਲੈ ਰਹੇ, ਉਹਨੂੰ ਛੋਟ ਦੇ ਰਹੇ ਹੋ। ਉਹਨੂੰ ਛੋਟ ਕਿਵੇਂ ਦਿੱਤੀ ਹੈ? ਕਹਿੰਦੇ ਜੀ ਅਸੀਂ ਨਾ ਐਕਸਾਈਜ਼ ਡਿਊਟੀ 'ਚ ਸ਼ੁਲਕ ਛੋਟ ਦੇਤੀ, ਇੰਪੋਰਟ 'ਚ ਛੋਟ ਦੇਤੀ। ਉਹ ਇੰਪੋਰਟ ਛੋਟ ਕਿਹਨੂੰ ਦਿੱਤੀ ਹੈ? ਚੀਨ ਨੂੰ। ਕਿੱਥੇ ਦਿੱਤੀ ਹੈ? ਕਹਿੰਦੇ ਜੀ ਆਹ ਜਿਹੜੇ ਮੋਬਾਈਲ ਨੇ, ਊਂ ਤਾਂ ਕਹੀਂ ਰੋਜ਼ ਚੀਨ ਨਾਲ ਪੰਗਾ ਲਈ ਜਾਂਦੇ ਨੇ, ਜਿਹੜੇ ਮੋਬਾਈਲ ਨੇ ਉਹ ਸਸਤੇ ਕਰਤੇ ਕਿਉਂਕਿ ਉਹ 'ਤੇ ਡਿਊਟੀ ਹਟਾਤੀ। ਹੁਣ ਮੋਬਾਈਲ ਤਾਂ ਚੀਨ 'ਚੋਂ ਹੀ ਆ ਰਹੇ ਨੇ, ਚਾਰਜਰ, ਕੀਬੋਰਡ ਹੈ, ਇਹ ਸਾਰੇ ਦੇ ਉੱਤੇ। ਉਹਦੇ ਉਲਟ ਦੂਜਾ ਪਾਸਾ ਕਰਿਆ, ਦੂਜਾ ਪਾਸਾ ਵੀ ਕਾਰਪੋਰੇਟ ਨੂੰ ਪੈਸਾ ਦੇਣਾ। ਉਹਦੇ ਵਿੱਚ ਕਹਿ ਤਾ ਕਿ ਅਸੀਂ ਜੀ ਗਰੀਨ ਐਨਰਜੀ ਕਰਾਂਗੇ, ਗਰੀਨ ਐਨਰਜੀ 'ਤੇ ਅਸੀਂ ਕਹਾਂਗੇ ਵੀ ਘਰਾਂ 'ਤੇ ਸੋਲਰ ਪੈਨਲ ਲਾ ਲਓ, ਅਸੀਂ ਤੁਹਾਨੂੰ ਸਬਸਿਡੀ ਦਿਆਂਗੇ। ਹੁਣ ਸੋਲਰ ਪੈਨਲ ਦਾ ਕੀ ਕਰਿਆ? ਕਹਿੰਦੇ ਸਾਰੇ ਸੋਲਰ ਪੈਨਲ, ਸੋਲਰ ਦਾ ਸਾਰਾ ਸਮਾਨ ਉਹ ਮਹਿੰਗਾ ਕਰਤਾ। ਹੁਣ ਜਿੰਨੀ ਕੁ ਸਬਸਿਡੀ ਦੇਣਗੇ ਕਿਸੇ ਨੂੰ ਘਰ 'ਤੇ ਲਾਉਣ ਵਾਸਤੇ, ਓਨੇ ਪੈਸੇ ਉਹ ਤੋਂ ਵਾਪਸ ਲੈ ਲੈਣੇ, ਹੋ ਸਕਦਾ ਉਹ ਤੋਂ ਜ਼ਿਆਦਾ ਹੀ ਲੈ ਜਾਣ ਕਿਉਂਕਿ ਮਹਿੰਗਾ ਕਰਤਾ। ਅਤੇ ਜਿਹੜਾ ਲਾਉਣਾ ਕਿਹਨੇ ਹੈ? ਕਿਸੇ ਕੰਪਨੀ ਨੇ। ਸੋ ਇਹ ਕੀ ਹੈ ਵੀ ਜਿਹੜੀ ਮਿਡਲ ਕਲਾਸ ਵੀ ਹੈ, ਕਿਉਂਕਿ ਸੋਲਰ ਜਿਹੜੇ ਲੱਗਣੇ ਨੇ ਘਰਾਂ ਦੇ ਉੱਤੇ ਜਾਂ ਵੱਡੀਆਂ ਬਿਲਡਿੰਗਾਂ 'ਤੇ, ਉਹ ਤਾਂ ਮਿਡਲ ਕਲਾਸ ਵੀ ਲੱਗਣੇ ਨੇ, ਗਰੀਬ ਆਦਮੀ ਦੇ ਘਰ 'ਤੇ ਕਿਹੜਾ ਸੋਲਰ ਲੱਗਣਾ। ਤੁਸੀਂ ਪੈਸੇ ਨੂੰ ਇੱਥੋਂ ਲੈ ਕੇ ਉੱਧਰ ਨੂੰ ਭੇਜ ਰਹੇ ਹੋ, ਉੱਧਰ ਨੂੰ ਭੇਜਣ ਦਾ ਬਜਟ ਨੂੰ ਇੱਕ ਤੁਸੀਂ ਜਰੀਆ ਬਣਾ ਲਿਆ। ਦੂਜੀ ਇੱਕ ਗੱਲ ਹੋਰ ਗਲਤੀ ਕਰੀ ਹੈ, ਫਿਰ ਤੁਸੀਂ ਸਵਾਲ ਕਰ ਲਿਓ ਕਿ ਤੁਸੀਂ ਲੋਕਾਂ ਨਾਲ ਧੋਖਾ ਵੀ ਕਰਿਆ। ਧੋਖਾ ਕੀ ਹੈ? ਜਦ ਕਿ ਇੱਕ ਹੁਕਮਰਾਨ ਜਿਹੜਾ ਨਾ, ਜਦੋਂ ਆਪਦੇ ਅੰਕੜੇ ਦਿੰਦਾ, ਜਦੋਂ ਉਹ ਲੋਕਾਂ ਨੂੰ ਪੈਸੇ ਦਾ ਹਿਸਾਬ ਕਿਤਾਬ ਦੱਸਦਾ, ਘੱਟੋ ਘੱਟ ਉਹ ਨਹੀਂ ਕਹਿੰਦੇ ਲੇਖਾ ਮਾਵਾਂ ਧੀਆਂ ਦਾ, ਲੇਖੇ 'ਚ ਤੁਹਾਡੀ ਠੱਗੀ ਨਹੀਂ ਵੱਜਦੀ, ਲੇਖੇ 'ਚ ਦਿਖਾਵਾ ਨਹੀਂ ਕਹਿੰਦਾ। ਇਹਨਾਂ ਨੇ ਜਿਹੜਾ ਅਸੀਂ ਜਦ ਇੰਟਰਮ ਬਜਟ ਪੇਸ਼ ਕਰਿਆ, ਉਦੋਂ ਬਜਟ ਪੂਰਾ ਪੇਸ਼ ਕਰਤਾ ਇੱਕ ਕਿਸਮ ਦਾ। ਜੇ ਤੁਸੀਂ ਉਦੋਂ ਪੂਰਾ ਕਰਿਆ, ਹੁਣ ਤੁਸੀਂ ਕਹਿ ਦਿਓ ਯਾਰ ਉਦੋਂ ਅਸੀਂ ਕਰਤਾ ਸੀ, ਹਾਲਾਂਕਿ ਕਰਨਾ ਨਹੀਂ ਚਾਹੀਦਾ ਸੀ। ਉਦੋਂ ਵੋਟ ਔਨ ਅਕਾਊਂਟ ਹੀ ਲੈਣਾ ਹੁੰਦਾ। ਇੰਟਰਮ ਬਜਟ ਦਾ ਮਤਲਬ ਹੁੰਦਾ ਵੀ ਇੰਨੇ ਮਹੀਨੇ ਖਰਚਾ ਨਹੀਂ ਚੱਲਣਾ, ਚਲੋ ਉਹਨਾਂ ਪੁਰਾਣਾ ਪਾਸ ਕਰਤਾ, ਥੋੜ੍ਹਾ ਘਣਾ ਇੱਧਰ ਉੱਧਰ ਹੋ ਜਾਂਦਾ। ਸੂਬੇ 'ਚ ਤਾਂ ਹੁੰਦਾ ਹੀ ਵੋਟ ਔਨ ਅਕਾਊਂਟ ਹੈ ਸਿਰਫ।
ਅਤੇ ਪਰ ਜੇ ਤੁਸੀਂ ਉਹ ਪੇਸ਼ ਹੀ ਕਰਤਾ, ਤੁਸੀਂ ਹੁਣ ਇਹ ਕਹਿ ਦਿਓ ਕਿ ਯਾਰ ਉਦੋਂ ਅਸੀਂ ਕਿਹਾ ਸੀ 47 ਲੱਖ ਕਰੋੜ ਦਾ, 47 ਲੱਖ 66 ਹਜ਼ਾਰ 65,768 ਕਰੋੜ ਦਾ ਬਜਟ ਸੀ, ਹੁਣ ਥੋੜ੍ਹੇ ਜਿਹੇ ਸਾਨੂੰ ਹੋਰ ਪੈਸੇ ਪੁੱਛਣਾ ਸੀ, 47.66 ਕਿਹਾ ਅਤੇ 48 ਕੁ ਦਾ ਬਣ ਗਿਆ। ਕਹਿ ਦਿਓ ਤੁਸੀਂ ਵੀ ਇੰਨਾ ਕੁ ਹੋਰ ਹੋ ਗਿਆ। ਤੁਸੀਂ ਕਹਿ ਦਿਓ ਵੀ ਉਦੋਂ ਸਾਨੂੰ ਸੀਗਾ ਵੀ ਟੈਕਸ ਟੁਕਸ ਦੀ ਕੋਈ ਬਹੁਤੀ ਦੇਣ ਦੀ ਲੋੜ ਨਹੀਂ ਹੈ, ਹੁਣ ਅਸੀਂ ਤੁਹਾਨੂੰ 25,000 ਰੁਪਈਆ ਜਿਹੜੇ ਆਹ ਮੁਲਾਜ਼ਮ ਨੇ, ਪੈਨਸ਼ਨਰ ਨੇ, ਇਹਨਾਂ ਨੂੰ ਅਸੀਂ 25,000 ਰੁਪਏ ਦੀ ਛੋਟ ਦੇ ਰਹੇ ਹਾਂ ਟੈਕਸ ਦੇ ਵਿੱਚ, 25,000 ਰੁਪਏ ਆਮਦਨ 'ਚ। ਹਾਲਾਂਕਿ 25,000 ਤਾਂ ਉੱਠਦੇ ਮੂੰਹ 'ਚ ਜੀਰਾ ਹੀ ਹੈ। ਅਤੇ ਜਿਹੜੀ ਗੱਲ ਤੁਸੀਂ ਕਹਿਣੀ ਆ, ਫਿਰ ਤੁਸੀਂ ਕਹਿ ਤਾ ਵੀ ਅਸੀਂ ਤਾਂ ਜੀ ਕਿਸਾਨਾਂ ਨੂੰ ਬੜਾ ਕੁਛ ਕਰ ਰਹੇ ਹਾਂ, 1,52,000 ਕਰੋੜ ਕਹਿੰਦੇ ਕਿਸਾਨਾਂ ਨੂੰ ਦੇ ਰਹੇ ਹਾਂ।
ਮੈਂ ਕਿਸਾਨਾਂ ਦੀ ਗੱਲ ਤੇ ਆ ਰਿਹਾ ਸੀ। ਕਿਸਾਨਾਂ ਨੂੰ ਕਿਹਾ ਜਾ ਰਿਹਾ ਕਿ ਫਸਲ ਦਾ ਬਦਲੀਕਰਨ ਕਰੋ, ਤਬਦੀਲੀਕਰਨ ਕਰੋ, ਦਾਲਾਂ ਦਾ ਫੋਕਸ ਕਰੋ, ਹੋਰ ਜਿਹੜੀਆਂ ਫਲੀਦਾਰ ਫਸਲਾਂ ਜਿਹੜੀਆਂ ਪਾਣੀ ਨਹੀਂ ਲੈਂਦੀਆਂ। ਦੂਸਰਾ ਸਵਾਲ ਮੇਰਾ ਹੈਗਾ, ਪੰਜਾਬ ਇੱਕ ਬਾਰਡਰ ਸਟੇਟ ਹੈਗੀ, ਇੱਥੇ ਨਸ਼ਿਆਂ ਦੀ ਬਹੁਤ ਗੱਲ ਉੱਠਦੀ ਹੈ ਕਿ ਨਸ਼ੇ ਬਾਰਡਰ ਪਾਰ ਆਉਂਦੇ ਆ। ਕਿਸਾਨਾਂ ਤੇ ਅਤੇ ਪੰਜਾਬ ਦਾ ਜਿਹੜਾ ਇਹ ਸਿਸਟਮ ਹੈਗਾ, ਇਹਨੂੰ ਤਾਂ ਹੁਣ ਵੱਡਾ ਲੋਸ ਹੈਗਾ। ਇੱਕ ਪਾਸੇ MSP ਕਿਸਾਨ ਮੰਗ ਰਹੇ ਨੇ, ਦੂਸਰੇ ਪਾਸੇ ਤੁਸੀਂ ਫਸਲ ਤਬਦੀਲੀਕਰਨ ਕਰ ਰਹੇ ਹੋ, ਰੇਟ ਕਿੱਥੇ ਮਿਲੇਗਾ ਕਿਸਾਨਾਂ ਨੂੰ?
ਬਿਲਕੁਲ ਨਹੀਂ ਮਿਲੇਗਾ। ਪਹਿਲੀ ਗੱਲ ਤਾਂ ਬਜਟ ਦੇ ਵਿੱਚ ਹੀ ਝੂਠ ਬੋਲਿਆ ਇਹ। ਅਸੀਂ ਕਹਿੰਦੇ ਜੀ ਕਿਸਾਨਾਂ ਦੀ ਆਮਦਨ ਦੇਖੋ ਕਿੰਨੀ ਵੱਧ ਜਾਣੀ ਹੈ, ਅਸੀਂ MSP ਇੰਨੀ ਵਧਾਤੀ, ਆਹ ਕਰਤਾ ਆਹ ਕਰਤਾ। MSP ਹਰ ਸਾਲ ਕੋਈ ਨਵੀਂ ਹੈ? MSP ਤਾਂ ਹਰ ਸਾਲ ਹੀ ਅਨਾਉਂਸ ਹੋਣੀ ਹੈ। ਸਵਾਲ ਇਹ ਹੈ ਕਿ ਕੀ ਤੁਸੀਂ MSP 'ਤੇ ਖਰੀਦਦੇ ਹੋ? ਘੱਟੋ ਘੱਟ ਸਮਰਥਨ ਮੁੱਲ 'ਤੇ ਤੁਸੀਂ ਮਾਲ ਖਰੀਦਦੇ ਹੋ? ਇੱਥੇ ਇਕੱਲਾ ਕਣਕ ਤੇ ਝੋਨਾ ਖਰੀਦਿਆ ਜਾ ਰਿਹਾ। ਆਹ ਮੱਕੀ 1800 ਵਾਲੀ ਮੱਕੀ 1200 'ਚ ਵਿਕਦੀ ਹੈ। ਜਿਹੜਾ ਕਪਾਹ ਹੈ ਇਹ 6500 ਦੇ ਵਿੱਚ ਨਰਮਾ, ਉਹ 4500 ਤੱਕ ਵਿਕਿਆ। ਅਤੇ ਇਸੇ ਤਰ੍ਹਾਂ ਗੰਨਾ, ਗੰਨੇ ਤਾਂ ਚਲੋ ਸਮਰਥਨ ਮੁੱਲ ਫਿਰ ਵੀ ਮਾੜਾ ਮੋਟਾ ਮਿਲ ਜਾਂਦਾ। ਸੋ ਜਦ ਤੁਸੀਂ ਬਾਕੀ ਸੂਬਿਆਂ 'ਚ ਜਵਾਰ, ਬਾਜਰਾ, ਮੂੰਗੀ, ਇੱਥੇ ਮੂੰਗੀ ਦਾ ਬੁਰਾ ਹਾਲ ਹੋਇਆ ਪੰਜਾਬ 'ਚ। ਸੋ ਤੁਸੀਂ ਇਹ ਬਹਾਨੇ ਲਾਉਣੇ ਹੋ। ਭਾਅ ਅਨਾਉਂਸ ਕਰਨਾ ਹੋਰ ਚੀਜ਼ ਹੈ, ਉਸ ਭਾਅ ਦੇ ਉੱਤੇ ਖਰੀਦ ਯਕੀਨੀ ਬਣਾਉਣੀ ਇਹ ਹੋਰ ਚੀਜ਼ ਹੈ। ਦੋਹਾਂ ਦਾ ਬਿਲਕੁਲ ਅੰਤਰ ਹੈ। ਤੁਸੀਂ ਤਾਂ ਜਿਹੜੀ ਖਰੀਦਦੇ ਹੋ ਉਹ ਬੰਦ ਕਰਤੀ ਹੈ, FCI ਦੇ ਪੈਸੇ ਘਟਾਤੇ, ਇਹਦਾ ਮੈਂ ਕਣਕ ਘੱਟ ਖਰੀਦਣਗੇ, ਝੋਨਾ ਘੱਟ ਖਰੀਦਣਗੇ, ਜੋ ਘੱਟ ਖਰੀਦੇਗਾ ਤਾਂ ਫਿਰ ਵਪਾਰੀ ਖਰੀਦੇਗਾ। ਸੋ ਇਸ ਕਰਕੇ ਤੁਸੀਂ ਜਿਹੜਾ ਇੱਕ ਤਾਂ ਕਿਸਾਨਾਂ ਨੂੰ ਰਾਹਤ ਦੇਣੀ ਸੀ ਉਹ ਤਾਂ ਦਿੱਤੀ ਹੋਈ ਨਹੀਂ, ਨਾ ਤੁਸੀਂ ਉਹ ਸਨਮਾਨ ਨਿਧੀ 'ਚ ਕੋਈ ਵਾਧੂ ਕਰਿਆ, ਬਲਕਿ ਜਿਹੜਾ ਤੁਸੀਂ ਮਾੜਾ ਮੋਟਾ ਕਹਿੰਦੇ ਹੋ ਵੀ ਅਸੀਂ ਕਰ ਰਹੇ ਹਾਂ, ਉਹ ਤੁਸੀਂ ਦੂਜੇ ਪਾਸੇ ਸਬਸਿਡੀ ਘਟਾਤੀ। ਉਹ ਘਟਾਈ ਇਸ ਕਰਕੇ ਹੈ, ਜੇ ਮੈਂ ਪਹਿਲਾਂ ਹੀ ਗੱਲ ਕਹੀ ਹੈ, ਦੁਬਾਰਾ ਰਿਪੀਟ ਕਰਦਾ, ਕਿਉਂਕਿ ਇੱਥੇ ਕਾਰਪੋਰੇਟ ਖੇਤੀ ਕਰਾਉਣੀ ਹੈ। ਕਾਰਪੋਰੇਟ ਖੇਤੀ ਕਿਵੇਂ ਹੋਊਗੀ? ਇਹ ਹੈ ਵੀ ਕਿਸਾਨ ਆਪ ਹੀ ਹੁਣ ਖੇਤੀ ਛੱਡ ਜੇ। ਪਹਿਲਾਂ ਖੇਤੀ ਬਿੱਲ ਤਾਂ ਸਾਡੇ ਪਾਸ ਹੋਣ ਨਹੀਂ ਦਿੱਤੇ, ਹੁਣ ਇਹ ਆਪੇ ਛੱਡ ਕੇ ਜਾਵੇ, ਆੜ੍ਹਤੀਆ ਆਪੇ ਛੱਡ ਕੇ ਜਾਵੇ, ਇਹ ਇੰਡਸਟਰੀਲਿਸਟ ਆਪੇ ਛੱਡ ਕੇ ਜਾਵੇ, ਆਟੇ ਦੀਆਂ ਚੱਕੀਆਂ ਮਿਲਾਂ ਵੱਡੀਆਂ ਉਰੇ ਨਾ ਰਹਿਣ। ਸੋ ਇਸ ਕਰਕੇ ਜਿਹੜਾ ਇਹ ਉਦੇਸ਼ ਆ, ਉਹਦਾ ਤਰੀਕਾ ਇਹ ਹੈ ਵੀ ਇਹਨਾਂ ਨੂੰ ਇੰਨੇ ਮਾੜੇ ਕਰ ਦਿਉ, ਇੰਨਾ ਹਾਲ ਮਾੜਾ ਕਰ ਦਿਉ ਖੇਤੀ ਦਾ, ਜਿਹਦੇ ਨਾਲ ਇਹਨਾਂ ਦਾ ਸਾਰਾ ਵਪਾਰ, ਸਾਰੀ ਖੇਤੀ ਡੁੱਬ ਜੇ। ਇੱਕ ਤਾਂ ਇਹ ਹੈ, ਉਹ ਪੂਰਾ ਕਰ ਰਿਹਾ ਬਜਟ। ਦੂਜਾ ਉਦੇਸ਼ ਇਹ ਹੈ ਜਿਹੜਾ ਤੁਸੀਂ ਕਿਹਾ ਹੈ, ਇਹ ਬਾਰਡਰ ਸਟੇਟ ਹੈ, ਇਹ ਇਕੱਲਾ ਨਸ਼ਿਆਂ ਦੀ ਪ੍ਰੋਬਲਮ ਨਹੀਂ ਇੱਥੇ।
ਜੇ ਜੰਮੂ ਕਸ਼ਮੀਰ 'ਚ ਸਮੱਸਿਆ ਹੈ, ਉਹ ਵੀ ਸਾਨੂੰ ਸਫ਼ਰ ਕਰਨਾ ਪੈ ਰਿਹਾ, ਅਸੀਂ ਜੰਮੂ ਨਾਲ ਲੱਗਦੇ ਹਾਂ। ਜੇ ਪਾਕਿਸਤਾਨ ਨਾਲ ਸਮੱਸਿਆ, ਉਹ ਅਸੀਂ ਤਾਂ ਨਹੀਂ ਪੈਦਾ ਕਰੀ, ਉਹ ਤਾਂ ਮੁਲਕ ਦੀ ਸਮੱਸਿਆ, ਤਾਂ ਵੀ ਅਸੀਂ ਔਖੇ ਹੁੰਦੇ ਹਾਂ। ਤਾਰ ਲੱਗੀ ਹੈ ਸਾਡੇ ਕਿਸਾਨ ਨੂੰ, ਉੱਥੇ ਜਾ ਕੇ ਖੇਤੀ ਕਰਨੀ ਔਖੀ ਹੈ। ਫਿਰ ਉਹ ਸਮਗਲਿੰਗ ਕੱਲੀ ਨਹੀਂ ਹੁੰਦੀ, ਸਮਗਲਿੰਗ ਤਾਂ ਹੁੰਦੀ ਹੁੰਦੀ ਹੈ। ਤੁਸੀਂ ਭਾਈ ਰੋਕਦੇ ਕਿਉਂ ਨਹੀਂ ਉਹਨਾਂ ਨੂੰ? ਨਾ ਤੁਸੀਂ ਸਾਨੂੰ ਮਦਦ ਦਿੰਦੇ ਹੋ, ਤੁਸੀਂ ਬਲਕਿ ਆ ਕੇ ਚੌਧਰੀ ਬਣ ਕੇ ਬਹਿ ਗਏ। ਇਹਦਾ ਮਤਲਬ ਤੁਸੀਂ ਤਾਂ ਉਸ ਨੂੰ ਨਿਗਾਹੀ ਜਾਓਗੇ। ਸਾਡੀ ਸਟੇਟ ਨੂੰ ਖਰਾਬ ਕਰਨ ਵਾਸਤੇ ਕੋਈ ਇਹ, ਮੈਂ ਜ਼ਿੰਮੇਵਾਰੀ ਨਾਲ ਕਹਿਣ ਨੂੰ ਤਿਆਰ ਹਾਂ ਵੀ ਉਹਨਾਂ ਦੇ ਇੱਥੇ ਫੜੇ ਗਏ ਨੇ, ਇੱਥੇ ਇਹਨਾਂ ਦਾ ਸਾਜੀ ਸਾਜੀ ਸੀਗਾ ਨਾਰਕੋਟਿਕ ਕੰਟਰੋਲ ਬਿਊਰੋ ਦਾ ਚੰਡੀਗੜ੍ਹ 'ਚ, ਔਰ ਚੰਡੀਗੜ੍ਹ 'ਚੋਂ ਫੜਿਆ ਗਿਆ। ਇੱਕ ਨੂੰ 7 ਸਾਲ ਦੀ ਕਿੰਨੇ ਦੀ ਸਜ਼ਾ ਹੋਈ, ਦੂਜੇ ਨੂੰ ਪਤਾ ਨਹੀਂ ਕਿੰਨਾ ਪੈਸਾ ਲੈਂਦਾ ਫੜਿਆ ਗਿਆ। ਪੰਜਾਬ ਦੇ ਨਾਲ ਧੱਕਾ ਤੁਸੀਂ 50 ਕਿਲੋਮੀਟਰ ਲਾ ਲਿਆ, ਫਿਰ ਰੋਜ਼ ਇੱਥੇ ਆ ਕੇ ਵੀ ਜਾਂਦੇ ਨੇ ਡਰੋਨ ਜਾਂ ਹੋਰ ਨਸ਼ਾ ਕਿਵੇਂ ਆ ਰਿਹਾ, ਕਿੰਨੇ ਫੜ ਕੇ ਫੜਾਏ ਨੇ। 25-50 ਕਿਲੋਮੀਟਰ ਤੱਕ ਤਾਂ ਤੁਹਾਡਾ ਕੰਟਰੋਲ ਹੈ ਨਾ ਘੱਟੋ ਘੱਟ। ਜਿਹੜੇ ਬਾਹਰੋਂ ਆਉਂਦੇ ਨੇ, ਤੁਸੀਂ ਇੱਥੇ ਆਉਣਾ ਤੇ ਤੁਸੀਂ ਬਹਾਨਾ ਲਾਤਾ, ਨਹੀਂ ਜੀ ਇਹਨਾਂ ਦੇ ਥਾਣੇ ਵੀ ਹੈਗੇ ਨੇ, ਇਹ ਆਪੇ ਸਾਰਾ ਮੰਨ ਲਿਆ, ਆਪੇ ਕਰਦੇ ਹਾਂ ਅਸੀਂ, ਆਪਦੇ ਆਪਦੇ ਲੋਕਾਂ ਦਾ ਕਰਦੇ ਹਾਂ ਨਾ। ਜਿਹੜੇ ਬਾਹਰੋਂ ਆਉਂਦੇ ਨੇ ਉਹ ਤਾਂ ਜ਼ਿੰਮੇਵਾਰੀ ਤੁਸੀਂ ਨਹੀਂ, ਫਿਰ ਤੁਸੀਂ ਧਰਨਾ ਸਟੇਟ ਕਾਹਦੇ ਵਾਸਤੇ ਬਣੇ ਹੋ? ਸੋ ਨਾ ਤਾਂ ਉਹਦੇ ਉੱਤੇ ਕੰਟਰੋਲ ਦੇ ਉੱਤੇ ਹੈ, ਨਾ ਉਹਦੇ ਵਾਸਤੇ ਕੋਈ ਪੈਸਾ ਦਿੱਤਾ ਹੈ। ਜਿਹੜਾ ਬਜਟ ਦੇ ਨਾਲ ਇਹਦਾ ਸੰਬੰਧ ਹੈ, ਕਿਉਂਕਿ ਆਪਾਂ ਬਜਟ ਦੀ ਗੱਲ ਕਰ ਰਹੇ ਹਾਂ, ਬਜਟ ਨਾਲ ਸੰਬੰਧ ਇਹ ਸੀ ਕਿ ਭਾਵੇਂ ਅਸੀਂ 50 ਕਿਲੋਮੀਟਰ ਤੱਕ ਕਰ ਲਈ, ਇਹਦੇ ਬਾਵਜੂਦ ਇੱਥੇ ਸਮੱਸਿਆਵਾਂ ਬਹੁਤ ਨੇ। ਇੱਥੇ ਗੁੰਡੇ ਬਦਮਾਸ਼ ਆ ਰਹੇ ਨੇ, ਇੱਥੇ ਸਮਗਲਰ ਆ ਰਹੇ ਨੇ, ਇੱਥੇ ਐਂਟੀ ਨੈਸ਼ਨਲ ਐਲੀਮੈਂਟ ਆ ਰਹੇ ਨੇ, ਇੱਥੇ ਨਸ਼ਾ ਆ ਰਿਹਾ, ਇੱਥੋਂ ਦੀ ਤਸਕਰੀ ਹੋ ਰਹੀ ਹੈ। ਇਹ ਸਾਰੇ ਨੂੰ ਰੋਕਣ ਵਾਸਤੇ ਪੈਸਾ ਚਾਹੀਦਾ, ਸੂਬੇ ਨੂੰ ਵੀ ਪੈਸਾ ਚਾਹੀਦਾ। ਸੂਬੇ ਦੇ ਹਾਲਤ ਮਾੜੇ ਹੋ ਜਾਂਦੇ ਨੇ ਤੇ ਇਸ ਕਰਕੇ ਇਹਨੂੰ ਪੈਸਾ ਦਿਓ। ਉਹ ਪੈਸਾ ਦਿੱਤਾ ਨਹੀਂ, ਪੈਸਾ ਤੁਸੀਂ ਦੇ ਰਹੇ ਹੋ ਆਂਧਰਾ ਨੂੰ, ਹਾਂ ਪੈਸਾ ਦੇ ਰਹੇ ਹੋ ਤੁਸੀਂ ਆਂਧਰਾ ਨੂੰ, ਪੈਸਾ ਦੇ ਰਹੇ ਹੋ ਤੁਸੀਂ ਬਿਹਾਰ ਨੂੰ, ਕਿਉਂਕਿ ਉਹਨਾਂ ਦੇ ਵਿਸਾਖੀਆਂ 'ਤੇ ਖੜ੍ਹੇ ਹੋ।
ਪੰਜਾਬ ਬਦਨਾਮ ਹੋ ਰਿਹਾ ਪੰਜਾਬ।
ਸੋ ਇਸ ਕਰਕੇ ਇਹ ਜਿਹੜਾ ਬਜਟ ਹੈ, ਇਹ ਨਾ ਕਾਮਨ ਮੈਨ ਦੇ ਹੱਕ 'ਚ ਹੈ, ਨਾ ਇਹ ਜੋਬ ਕ੍ਰੀਏਸ਼ਨ ਦੇ ਹੱਕ 'ਚ ਹੈ। ਜੋਬ ਕ੍ਰੀਏਸ਼ਨ ਦਾ ਇਹਨਾਂ ਦਾ ਇਕਨੋਮਿਕ ਸਰਵੇ, ਆਰਥਿਕ ਸਰਵੇਖਣ ਹੁੰਦਾ ਹਰ ਵਾਰੀ, ਸੂਬੇ ਵੀ ਕਰਦੇ ਨੇ, ਕੇਂਦਰ ਵੀ ਕਰਦਾ। ਉਹ ਆਰਥਿਕ ਸਰਵੇਖਣ ਤਾਂ ਬੜਾ ਸਪਸ਼ਟ ਹੈ ਵੀ ਜੋਬ ਚਾਹੀਦੇ ਨੇ। ਹੁਣ ਸਾਡੇ ਕਿੱਥੇ ਹੈ ਸਮੱਸਿਆ, ਕਿੱਥੇ ਹੈ? ਪਿੱਛੇ ਮੈਂ ਪੜ੍ਹ ਰਿਹਾ ਸੀ, ਜਿਹੜਾ ਅਸੀਂ ਕਹਿੰਦਾ ਰੁਜ਼ਗਾਰ, ਰੁਜ਼ਗਾਰ ਦੇ ਤਿੰਨ ਤਰੀਕੇ ਵੰਡੇ ਜਾਂਦੇ ਨੇ ਆਮ ਤੌਰ 'ਤੇ। ਮਤਲਬ ਜਿਵੇਂ ਸਾਡੇ ਅਰਥਚਾਰੇ ਦੇ ਤਿੰਨ ਖੇਤਰ ਨੇ, ਇੱਕ ਖੇਤਰ ਹੈ ਉਦਯੋਗ, ਇੱਕ ਖੇਤਰ ਹੈ ਖੇਤੀ, ਖੇਤੀ ਨੂੰ ਨੰਬਰ 1 ਕਹਿੰਦੇ ਨੇ, ਉਦਯੋਗ ਨੂੰ ਨੰਬਰ 2 ਕਹਿੰਦੇ ਨੇ, ਸਰਵਿਸ ਸੈਕਟਰ ਨੂੰ ਨੰਬਰ 3 ਕਹਿੰਦੇ ਨੇ। ਹੁਣ ਸਾਡੇ ਖੇਤੀ ਨੂੰ ਇਹਨਾਂ ਨੇ ਡੁਬੋਤਾ, ਉਦਯੋਗ ਵੀ ਡੁਬੋਤਾ। ਉਦਯੋਗ ਦੇ ਵਿੱਚ ਮੈਨੂਫੈਕਚਰਿੰਗ ਹੋ ਹੀ ਨਹੀਂ ਰਹੀ ਕੋਈ। ਜਿਹੜਾ ਪਹਿਲੀ ਗੱਲ ਮੈਨੂਫੈਕਚਰਿੰਗ ਹੋ ਨਹੀਂ ਰਹੀ, ਜਿਹੜੀ ਹੋ ਰਹੀ ਉਹਦਾ ਮਾਲ ਨਹੀਂ ਵਿਕ ਰਿਹਾ। ਵਿਕੂ ਤਾਂ ਤਾਂ ਜੇ ਲੋਕਾਂ ਕੋਲ ਕੱਪੜਾ ਕੌਣ ਖਰੀਦੂਗਾ? ਜਿਹਦੇ ਕੋਲ ਪੈਸੇ ਹੋਣਗੇ। ਜੇ ਪੈਸੇ ਨਹੀਂ ਤੁਹਾਡੀ ਮਿਲ ਚੱਲੂ ਕਾਹਦੇ ਸਹਾਰੇ? ਮਿਲ 'ਚ ਮਾਲ ਤਾਂ ਹੀ ਮਿਲ ਤਿਆਰ ਕਰੂਗੀ ਜੇ ਉਹਦਾ ਮੰਡੀ 'ਚ ਵਿਕੂ। ਮੰਡੀ ਵਾਲਾ ਥੋਕ ਵਾਲਾ ਤਾਂ ਲਊਗਾ ਜੇ ਉਹਦਾ ਰਿਟੇਲ ਵਾਲਾ ਲਊਗਾ, ਪਰਚੂਨ ਵਪਾਰੀ ਲਊ। ਪਰਚੂਨ ਵਾਲਾ ਤਾਂ ਖਰੀਦੂ ਥੋਕ ਵਾਲੇ ਤੋਂ ਜੇ ਉਹਦਾ ਗਾਹਾਂ ਗਾਹਕ ਖਰੀਦੇਗਾ। ਗਾਹਕ ਤਾਂ ਖਰੀਦੇਗਾ ਜੇ ਉਹਦੇ ਕੋਲ ਪੈਸੇ ਨੇ, ਪੈਸੇ ਹੈ ਨਹੀਂ। ਸੋ ਇਸ ਕਰਕੇ ਤੁਹਾਡੀ ਮੈਨੂਫੈਕਚਰਿੰਗ, ਚਾਹੇ ਤੁਹਾਡੀ ਆਟੋਮੋਬਾਈਲ ਦੀ ਹੈ, ਸਕੂਟਰਾਂ ਦੀ ਹੈ, ਸਾਈਕਲਾਂ ਦੀ ਹੈ, ਕਾਰਾਂ ਦੀ ਹੈ, ਤੁਹਾਡੀ ਕੱਪੜਿਆਂ ਦੀ ਹੈ, ਤੁਹਾਡੀ ਦਵਾਈਆਂ ਦੀ, ਤੁਹਾਡੀ ਮੈਨੂਫੈਕਚਰ ਜਿਹੜੀ ਹੈ, ਉਤਪਾਦਨ ਕਰਨ ਵਾਲੀ ਜਿਹੜੀ ਇੰਡਸਟਰੀ ਹੈ, ਉਦਯੋਗ ਹੈ, ਉਹ ਤੁਸੀਂ ਉਤਪਾਦਨ ਤੋਂ ਲਾਂਭੇ ਕਰਤਾ। ਹੁਣ ਸਾਡੇ ਅਰਥਚਾਰੇ 'ਚ ਹਿੱਸਾ ਕਿਹਦਾ ਆ ਰਿਹਾ?
ਇਹ ਬਜਟ 'ਚ ਇਕਨੋਮਿਕ ਸਰਵੇ 'ਚ ਬਜਟ ਸਮਝਣ ਦੀ ਲੋੜ ਹੈ। ਸਾਡੇ ਅਰਥਚਾਰੇ ਦੇ ਵਿੱਚ 55 ਅੱਧੇ ਤੋਂ ਵੱਧ ਜਿਹੜਾ ਉਹ ਸਰਵਿਸਿਜ਼ ਦਾ ਸੈਕਟਰ ਦਾ ਆ ਰਿਹਾ। ਕੰਪਿਊਟਰਾਂ 'ਚ ਬੈਠੇ ਨੇ, ਬੰਗਲੌਰ 'ਚ ਬੈਠੇ, ਉੱਤੋਂ ਉਹਨਾਂ ਦਾ ਬਾਹਰਲਿਆਂ ਦਾ ਕਰੀ ਜਾਂਦੇ ਨੇ, ਵਾਈਟ ਐ ਪੂਰਾ। ਉਹ ਖੇਤੀ ਦਾ ਆ ਰਿਹਾ, ਖੇਤੀ ਦਾ 20%, 14-15% ਹੈ, 30-35% ਇੰਡਸਟਰੀ ਦਾ ਹੈ। ਇਹ ਸਾਡੇ ਅਰਥਚਾਰੇ ਦਾ GDP ਜਿਹਨੂੰ ਕਹਿੰਦੇ ਨੇ, ਉਹ GDP 'ਚ ਹਿੱਸਾ ਹੈ। ਹੁਣ ਜਿੱਥੇ ਸਰਵਿਸਿਜ਼ ਦਾ ਹਿੱਸਾ ਹੈ, ਸਰਵਿਸ ਸੈਕਟਰ ਨੂੰ ਕਿਹਨੇ ਲੈ ਲੈਣਾ? ਅੱਜ ਕੰਪਿਊਟਰ ਲਾ ਦਿਓ ਜੀ, ਆਰਟੀਫਿਸ਼ੀਅਲ ਇੰਟੈਲੀਜੈਂਸ ਕਰ ਦਿਓ। ਆਹ ਹੁਣੀ ਕੱਲ੍ਹ ਹੀ ਮੈਂ ਦੇਖ ਰਿਹਾ, ਮੈਂ ਵੋਟਾਂ ਦਾ ਹਿਸਾਬ ਕਿਤਾਬ ਜਿਹਾ ਕਰ ਰਿਹਾ ਸੀ, ਮੈਨੂੰ ਤਾਂ ਆਉਂਦਾ ਨਹੀਂ ਕਰਨਾ। ਮੈਂ ਇੱਕ ਮੁੰਡੇ ਨੂੰ ਆਖਿਆ, ਮੈਂ ਯਾਰ ਮੈਂ ਇਹ ਜੋੜ ਕਰਨ 'ਚ ਬੜਾ ਔਖਾ ਹੋਣਾ ਪੈ ਰਿਹਾ, ਤੂੰ ਐਕਸਲ ਸ਼ੀਟ ਕਰ ਸਕਦਾ? ਕਹਿੰਦਾ ਮੈਂ 5 ਮਿੰਟ 'ਚ ਭੇਜਦਾ ਜੀ। ਉਹਨੇ ਸਾਰੀਆਂ ਕੌਂਸਟੀਚੁਐਂਸੀਆਂ ਪਾਏ, ਉਹਦੇ ਬਾਅਦ ਚੱਕ ਕੇ ਕਾਪੀ ਕਰਕੇ ਪਾਉਂਦੇ ਨੇ, ਜੋੜ ਆਪੇ ਲੱਗ ਜਾਂਦੇ ਨੇ। ਹੁਣ ਜਦ ਜੋੜ ਆਪੇ ਲੱਗੇ ਤਾਂ ਤੁਹਾਨੂੰ ਬੰਦੇ ਦੀ ਤਾਂ ਲੋੜ ਹੀ ਨਹੀਂ, ਸਰਵਿਸ ਤਾਂ ਬੰਦਾ ਉਹੀ ਕਰ ਰਿਹਾ। ਸੋ ਸਰਵਿਸ ਸੈਕਟਰ ਦਾ ਬੁਰਾ ਹਾਲ ਹੋ ਜਾਣਾ। ਕਿਉਂ? ਕਿਉਂਕਿ ਹੁਣ ਬਣਾਉਟੀ ਬੌਧਿਕਤਾ ਜਿਹੜੀ ਹੈ ਉਹਦੇ ਰਾਹੀਂ ਸਾਰਾ ਕੁਝ ਹੋਣ ਲੱਗ ਜਾਣਾ। ਜਦ ਉਹਦੇ ਰਾਹੀਂ ਉਹ ਤਾਂ ਮੈਨੂਫੈਕਚਰ ਸੈਕਟਰ 'ਚ ਵੀ ਦਖਲਅੰਦਾਜ਼ੀ ਕਰ ਰਹੀ ਹੈ। ਹੁਣ ਤਾਂ ਅਸੈਂਬਲੀ 'ਚ ਐਂ ਜਾਂਦਾ, ਤੁਹਾਨੂੰ ਥੋੜ੍ਹਾ ਲੋੜ ਹੈ ਵੀ ਪੇਚ ਆਪ ਕੱਸਣਾ, ਉਹ ਤਾਂ ਰੋਬੋ ਕਰੇਗਾ। ਹੁਣ ਤਾਂ ਇੰਡਸਟਰੀ ਸਰਜਰੀ ਹੋਣ ਲੱਗੀ ਰੋਬੋ ਨਾਲ। ਸੋ ਹੋਣਾ ਤਾਂ ਮੈਨੂਫੈਕਚਰ ਸੈਕਟਰ 'ਚ ਵੀ ਅਸਰ ਸੀ, ਪਰ ਸਰਵਿਸ ਸੈਕਟਰ ਦਾ ਸਭ ਤੋਂ ਜ਼ਿਆਦਾ ਅਸਰ ਹੋਣਾ। ਜਦੋਂ ਸਭ ਤੋਂ ਜ਼ਿਆਦਾ ਆਪਾਂ ਦੇਖਦੇ ਨਹੀਂ ਆ ਬੈਂਕਿੰਗ 'ਚ ਕਿੰਨੇ ਕਿੰਨੇ ਕੁ ਬੰਦੇ ਰਹਿ ਗਏ, ਬੈਂਕ ਦੇ ਅਕਾਊਂਟ ਤਾਂ ਬਹੁਤ ਜ਼ਿਆਦਾ ਵੱਧ ਗਏ, ਉਸ ਹਿਸਾਬ ਨਾਲ ਬੰਦੇ ਥੋੜ੍ਹੇ ਵਧੇ ਨੇ। ਸੋ ਬੰਦੇ ਘਟੀ ਜਾਂਦੇ ਨੇ, ਅਗਲਾ ਘਰੋਂ ਹੀ ਟਰਾਂਸਫਰ ਕਰ ਦਿੰਦਾ। ਸੋ ਇਸ ਕਰਕੇ ਆਪਾਂ ਇਹ ਦੇਖੀਏ, ਨਾ ਰੁਜ਼ਗਾਰ ਪੈਦਾ ਹੋ ਰਿਹਾ ਜਿਹੜੇ ਰੁਜ਼ਗਾਰ ਦੀ ਲੋੜ ਹੈ ਦੇਸ਼ ਨੂੰ, ਨਾ ਇੱਥੇ ਐਕਸਪੋਰਟ ਦਾ, ਸਾਡਾ ਇੰਪੋਰਟ ਐਕਸਪੋਰਟ ਬੈਲੈਂਸ ਇੱਥੇ ਦੇਖਣਾ ਹੁੰਦਾ ਬਜਟ 'ਚ, ਜਿਹਨੂੰ ਅਸੀਂ ਕਹਿੰਦੇ ਹਾਂ ਭੁਗਤਾਨ ਸੰਤੁਲਨ। ਸ਼ਾਇਦ ਜਿਹੜੇ ਸਾਡੇ ਦਰਸ਼ਕਾਂ ਨੇ ਜੇ ਸੁਣਿਆ ਹੋਵੇ ਕਦੇ, ਜਦ ਚੰਦਰ ਸ਼ੇਖਰ ਦੀ ਸਰਕਾਰ ਸੀ ਉਦੋਂ ਸਾਡਾ ਭੁਗਤਾਨ ਸੰਤੁਲਨ ਵਿਗੜਿਆ ਹੋਇਆ ਸੀ ਅਤੇ ਉਹ ਜਹਾਜ਼ ਭਰ ਕੇ ਸੋਨੇ ਦਾ ਦੇ ਕੇ ਆਇਆ ਸੀ ਬਾਹਰ ਵੀ ਜਨਾਬ ਸਾਡਾ ਪੈਸਾ, ਜਿਵੇਂ ਕਰਜ਼ਾ ਕਰਜ਼ਾ ਹੀ ਆ ਨਾ, ਅਸੀਂ ਕਰਜ਼ਾ ਹੋ ਚੁੱਕਿਆ 3.25 ਗੁਣਾ ਆਹ 10 ਸਾਲਾਂ 'ਚ ਹੀ। ਜੇ 10 ਸਾਲਾਂ 'ਚ ਕਰਜ਼ਾ 3.25 ਗੁਣਾ ਹੋ ਗਿਆ, ਅਸੀਂ ਜਾਵਾਂਗੇ ਕਿੱਥੇ? ਆਹ ਜਿਹੜਾ ਬਜਟ ਹੈ 48,000 ਕਰੋੜ 'ਚੋਂ 3.75 ਕਰੋੜ ਰੁਪਇਆ ਕਰਜ਼ੇ ਰਾਹੀਂ ਪੂਰਾ ਕਰਨਾ, ਜਿਹਦਾ 35% ਪੈਸਾ ਬਜਟ ਦਾ ਕਰਜ਼ੇ ਰਾਹੀਂ ਪੂਰਾ ਹੋਵੇ, ਉਹ ਕਿਵੇਂ ਕੰਮ ਕਰੇਗਾ? ਜਿਹਦਾ ਬਜਟ ਦਾ ਵੱਡਾ ਹਿੱਸਾ ਜਿਹੜਾ ਉਹ ਆਮ ਬੰਦਿਆਂ ਤੋਂ ਟੈਕਸ 'ਚ ਆਵੇ, ਵੱਡੇ ਕਾਰਪੋਰੇਟਾਂ ਤੋਂ ਟੈਕਸ ਨਾ ਆਵੇ, ਵੱਡੇ ਧੰਨਾ ਸੇਠਾਂ ਕੋਲੋਂ ਟੈਕਸ ਨਾ ਆਵੇ, ਵੱਡੇ ਦੌਲਤਮੰਦਾਂ ਕੋਲੋਂ ਟੈਕਸ ਨਾ ਆਵੇ, ਉਹ ਕਿਵੇਂ ਚੱਲੇਗਾ?
ਤੁਸੀਂ ਅਹਿਮ ਜਾਣਕਾਰੀ ਦਿੱਤੀ। ਸੋ ਇਸੇ ਸਾਡੇ ਨਾਲ ਡਾਕਟਰ PYARE LAL GARG, ਜਿਨ੍ਹਾਂ ਨੇ ਇੱਕ ਬਰੀਕੀ ਦੇ ਨਾਲ ਜਿਹੜਾ ਕਿ ਪੂਰੇ ਬਜਟ ਨੂੰ ਕਨਕਲੂਜਨ ਕੀਤਾ ਤੇ ਆਮ ਲੋਕਾਂ ਦੇ ਲਈ ਇਸ ਬਜਟ 'ਚ ਕੀ ਹੈਗਾ, ਇੰਡਸਟਰੀ ਲਈ ਕੀ ਹੈਗਾ, ਉਹਨਾਂ ਨੇ ਸਾਰਾ ਜ਼ਰੂਰ ਕੀਤਾ। ਤਾਂ ਆਪਣਾ ਕਮੈਂਟ ਜ਼ਰੂਰ ਆਪਣਾ ਕਰਕੇ ਦੱਸੋ, ਕਿਉਂਕਿ ਇਹ ਗੱਲਾਂ ਬਹੁਤ ਅਹਿਮ ਹੁੰਦੀਆਂ। ਜਦੋਂ ਬਜਟ ਹੁੰਦਾ ਤਾਂ ਉਸ ਦੇ ਵਿੱਚ ਹਰ ਵਰਗ ਦਾ ਸੋਚਣਾ ਹੁੰਦਾ, ਪਰ ਇੱਥੇ ਜੋ ਗੱਲਾਂ ਤੁਸੀਂ ਸੁਣੀਆਂ ਇਸ ਦੇ ਵਿੱਚ ਤੁਸੀਂ ਆਪ ਹੀ ਅੰਦਾਜ਼ਾ ਲਗਾ ਸਕਦੇ ਹੋ। ਸੋ ਜੁੜੇ ਰਹੋ Daily Post Punjabi ਨਾਲ, ਕੈਮਰਾ ਪਰਸਨ ਅਭਿਸ਼ੇਕ ਦੇ ਨਾਲ ਸੰਦੀਪ ਕੰਬੋਜ, ਚੰਡੀਗੜ੍ਹ ਤੋਂ।